ਚਾਹੇ ਉਹ ਪ੍ਰੈਸ ਵਾਲੇ ਸਾਥੀ ਹੈ, ਚਾਹੇ ਉਹ ਸਮਾਜ ਦੇ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਦੇ ਲੋਕ ਹੈ ਤੇ ਚਾਹੇ ਕੋਈ ਵੀ ਇਨਸਾਨ ਹੈ, ਹਰ ਬੰਦਾ ਇਸ ਜਿਮਨੀ ਚੋਣ ਦੇ ਵਿੱਚ ਆਪ ਮੌਜੂਦ ਸੀ ਔਰ ਆਪ ਜੁੜਿਆ ਹੋਇਆ ਸੀ। ਚਾਹੇ ਅਸੀਂ ਬਾਜ਼ਾਰਾਂ ਦੇ ਡੋਰ ਟੂ ਡੋਰ ਕੀਤੇ, ਚਾਹੇ ਅਸੀਂ ਕੱਲੇ-ਕੱਲੇ ਗਲੀ ਮੁਹੱਲੇ ਦੇ ਵਿੱਚ ਜਾ ਕੇ ਡੋਰ ਟੂ ਡੋਰ ਕੀਤਾ, ਪ੍ਰਦੇਸ਼ ਕਾਂਗਰਸ ਕਮੇਟੀ ਦੀ ਟੀਮ ਦੀ ਗੱਲ ਤੋਂ ਲੈ ਕੇ ਕਾਲਾ ਢਿੱਲੋਂ ਜੀ ਦੇ ਕੱਲੇ-ਕੱਲੇ ਪਰਿਵਾਰ, ਜੋ ਇਹਨਾਂ ਨਾਲ ਰਿਸ਼ਤੇਦਾਰ ਜਾਂ ਇਹਨਾਂ ਦਾ ਰਾਜਨੀਤਿਕ ਪਰਿਵਾਰ, ਹਰ ਬੰਦੇ ਨੇ ਆਪਣੀ ਪੂਰੀ ਜਾਨ ਮਾਰੀ। ਔਰ ਜੋ ਸਰਕਾਰ ਨੇ 2022 ਦੇ ਵਿੱਚ ਲੋਕਾਂ ਨਾਲ ਵਾਅਦਾ ਕੀਤਾ ਸੀ, ਕਿਉਂਕਿ ਤੁਸੀਂ ਅਗਰ ਬਰਨਾਲੇ ਦੀ ਆਪਾਂ ਗੱਲ ਦੇਖੀਏ, ਮੈਨੂੰ ਵੀ ਬਰਨਾਲੇ ਨੇ ਬਹੁਤ ਪਿਆਰ ਦਿੱਤਾ ਸੀ 2009 ਦੀ ਜਦੋਂ ਮੈਂ ਚੋਣ ਲੜਿਆ ਸੀ ਲੋਕ ਸਭਾ ਦੀ, ਤੇ ਜੇ ਮੈਂ ਸੰਗਰੂਰ ਦੇ ਵਿੱਚੋਂ ਐਮਪੀ ਬਣ ਸਕਿਆ ਤਾਂ ਸੰਗਰੂਰ ਦੇ ਲੋਕਾਂ ਦਾ ਪਿਆਰ ਤੇ ਬਰਨਾਲੇ ਦੀ 24,500 ਦੀ ਲੀਡ ਨੇ ਮੈਨੂੰ ਪੰਜਾਬ ਦੇ ਵਿੱਚ ਖੜਾ ਕੀਤਾ ਸੀ ਆਪਣੇ ਪੈਰਾਂ ਤੇ, ਤੇ ਮੈਂ ਇਸ ਇਲਾਕੇ ਦੀ ਆਵਾਜ਼ ਬਣ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਰੱਖ ਸਕਿਆ। ਔਰ ਮੈਂ ਵੀ ਅੱਜ ਲੋਕਾਂ ਕੋਲ ਜਾ ਕੇ ਇਹੀ ਅਪੀਲ ਕੀਤੀ ਕਿ ਅਗਰ ਤੁਸੀਂ ਸਾਰੇ ਕਾਲੇ ਢਿੱਲੋਂ ਵਰਗੇ ਨੌਜਵਾਨ, ਮਿਹਨਤੀ, ਕਾਬਲ ਬੰਦੇ ਨੂੰ ਤੁਸੀਂ ਆਪਣੀ ਜ਼ਿੰਮੇਵਾਰੀ ਦਿਓਗੇ ਤਾਂ ਮੈਂ ਇਹਦੇ ਨਾਲ ਖੜ ਕੇ ਇਸ ਇਲਾਕੇ ਨੂੰ ਅੱਗੇ ਲੈ ਕੇ ਜਾਣ ਵਾਸਤੇ ਕੰਮ ਕਰਾਂਗਾ। ਔਰ ਜਿਸ ਤਰ੍ਹਾਂ ਪਹਿਲਾਂ ਸੰਗਰੂਰ ਦੇ ਵਿੱਚ ਪੀਜੀਆਈ ਹਸਪੀਟਲ ਆਇਆ, ਜਿਸ ਤਰ੍ਹਾਂ ਸੰਗਰੂਰ ਦੇ ਵਿੱਚ ਟਾਟਾ ਕੈਂਸਰ ਹਸਪੀਟਲ ਆਇਆ, ਜਿਸ ਤਰ੍ਹਾਂ ਸਾਡੇ ਬਰਨਾਲੇ 'ਚ ਅੰਡਰਬ੍ਰਿਜ ਬਣਿਆ, ਸਾਡੇ ਜਿਸ ਤਰ੍ਹਾਂ ਬਰਨਾਲੇ ਵਿੱਚ ਨਵੀਆਂ ਟ੍ਰੇਨਾਂ ਚੱਲੀਆਂ, ਬਰਨਾਲੇ ਦਾ ਰੇਲਵੇ ਸਟੇਸ਼ਨ ਬਣਿਆ, ਬਰਨਾਲੇ 'ਚ ਬੱਚਿਆਂ ਵਾਸਤੇ ਸਪੋਰਟਸ ਅਥਾਰਟੀ ਆਫ ਇੰਡੀਆ the centre ਬਣਿਆ, ਜਾਂ ਇਹਦੇ ਤੋਂ ਇਲਾਵਾ ਜੋ ਪਿਛਲੇ ਸਮੇਂ ਦੇ ਵਿੱਚ ਪੂਰੇ ਰੇਲਵੇ ਦੀ ਡਬਲ ਲਾਈਨ ਦੀ ਗੱਲ ਆਈ ਜਾਂ ਇਲੈਕਟ੍ਰੀਫਿਕੇਸ਼ਨ ਦੀ ਗੱਲ ਆਈ, ਕੱਲੀ ਕੱਲੀ ਚੀਜ਼ ਨੂੰ ਆਪ ਸਮਝ ਕੇ ਅਸੀਂ 2009 ਤੋਂ ਲੈ ਕੇ 14 ਤੱਕ ਜਾਂ ਉਸ ਤੋਂ ਬਾਅਦ 2017 ਤੋਂ ਲੈ ਕੇ 22 ਤੱਕ ਜਦੋਂ ਉਰੇ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਸ ਵੇਲੇ ਕੋਈ ਵੀ ਪ੍ਰੋਜੈਕਟ ਸਾਡੇ ਬਰਨਾਲੇ ਨਾਲ ਜੁੜਿਆ ਸੀ, ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਉਸੇ ਤਰਜੀਹ ਦੇ ਉੱਪਰ ਲੋਕਾਂ ਨਾਲ ਵਾਅਦਾ ਕੀਤਾ ਕਿ ਇੱਥੇ ਕਾਲੇ ਵਰਗੇ ਮਿਹਨਤੀ ਬੰਦੇ ਨੂੰ ਟਿਕਟ ਦਿਓਗੇ, ਜ਼ਮੀਨ ਨਾਲ ਜੁੜਿਆ ਹੈ, ਲੋਕਲ ਤੁਹਾਡਾ ਆਪਣਾ ਬੱਚਾ ਹੈ, ਇਲਾਕੇ ਦੀ ਤਕਲੀਫ ਸਮਝਦਾ ਹੈ, ਲੋਕਾਂ ਦਾ ਦਰਦ ਸਮਝਦਾ ਹੈ, ਇਸ ਇਲਾਕੇ ਨੂੰ ਕਿਸ ਚੀਜ਼ ਦੀ ਲੋੜ ਹੈ, ਉਸ ਚੀਜ਼ ਨੂੰ ਚੰਗੇ ਤਰੀਕੇ ਨਾਲ ਸਮਝਦਾ ਹੈ। ਤਾਂ ਉਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਜਦੋਂ ਅਸੀਂ ਡੋਰ ਟੂ ਡੋਰ ਤੋਂ ਲੈ ਕੇ ਕੱਲੇ ਕੱਲੇ ਘਰ ਦੀਆਂ ਛੋਟੀਆਂ ਛੋਟੀਆਂ ਮੀਟਿੰਗਸ ਤੋਂ ਲੈ ਕੇ ਛੋਟੇ ਛੋਟੇ ਜਲਸਿਆਂ ਤੋਂ ਲੈ ਕੇ, ਮੈਨੂੰ ਲੱਗਦਾ ਅੰਦਾਜ਼ਨ 100 ਤੋਂ ਲੈ ਕੇ 125 ਛੋਟੀਆਂ ਮੀਟਿੰਗਾਂ ਅਸੀਂ ਕੱਲੇ ਕੱਲੇ ਗਲੀ ਮੁਹੱਲੇ ਦੇ ਸ਼ਹਿਰ ਦੇ ਵਿੱਚ ਕੀਤੀਆਂ, ਵੱਡੀਆਂ ਮੀਟਿੰਗਾਂ ਤੋਂ ਇਲਾਵਾ, ਤਾਂ ਕਿ ਅਸੀਂ ਵੋਟਰ ਨਾਲ ਤੇ ਸ਼ਹਿਰ ਬਰਨਾਲੇ ਦੇ ਸਮਾਜ ਸੇਵੀ ਜਥੇਬੰਦੀਆਂ ਦੇ ਕਾਬਲ ਤੇ ਮਿਹਨਤੀ ਆਗੂਆਂ ਦੇ ਨਾਲ ਅਸੀਂ ਸੰਬੰਧ ਜੋੜ ਸਕੀਏ, ਉਹਨਾਂ ਨੂੰ ਗੱਲ ਦੱਸ ਸਕੀਏ ਕਿ ਬਰਨਾਲੇ ਨੂੰ ਕਾਲੇ ਢਿੱਲੋਂ ਵਰਗੇ ਨੌਜਵਾਨ ਬੰਦੇ ਦੀ ਜ਼ਰੂਰਤ ਹੈ। ਤਾਂ ਮੈਂ ਸਮਝਦਾ ਕਿ ਅੱਜ ਦਾ ਇਹ ਜੋ ਨਤੀਜਾ ਆਇਆ ਹੈ, ਇਸ ਦੇ ਵਿੱਚ ਲੋਕਾਂ ਨੇ ਸਾਡਾ ਸਾਥ ਦਿੱਤਾ ਹੈ।
ਲੋਕਾਂ ਨੇ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਦੀ ਕਾਰਗੁਜ਼ਾਰੀ ਰਹੀ ਹੈ, ਉਸ ਸਰਕਾਰ ਦੀ ਕਾਰਗੁਜ਼ਾਰੀ ਨੂੰ ਜਾਂ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਜਾਂ ਪਿਛਲੇ ਸਮੇਂ 'ਚ ਪੂਰੇ ਤਾਂ ਆਮ ਆਦਮੀ ਪਾਰਟੀ 2012 ਤੋਂ ਹੀ ਲਗਾਤਾਰ ਜ਼ੋਰਦਾਰ ਤਰੀਕੇ ਨਾਲ ਜਿੱਤਦੀ ਆ ਰਹੀ ਸੀ ਔਰ 2014 ਤੋਂ ਆਮ ਆਦਮੀ ਪਾਰਟੀ ਦਾ ਗੜ੍ਹ ਸੀ। ਤੇ ਚਾਹੇ ਤਿੰਨ ਪੂਰੇ ਚੋਣਾਂ ਲੋਕ ਸਭਾ ਦੀਆਂ ਆਈਆਂ, ਹਮੇਸ਼ਾ ਉਹਦੇ ਵਿੱਚ ਦੋ ਵਾਰੀ ਮਾਨ ਸਾਹਿਬ ਨੂੰ ਤੇ ਇੱਕ ਵਾਰ ਮੀਤ ਜੀ ਨੂੰ ਹੁਣ ਮੌਕਾ ਮਿਲਿਆ ਹੈ ਤੇ ਉਸ ਤੋਂ ਪਹਿਲਾਂ ਵੀ ਐਮਐਲਏ ਬਣਨ ਦੀ ਗੱਲ ਆਈ, ਪਰ ਇਸ ਇਲਾਕੇ ਵਿੱਚ ਜੋ ਵਾਅਦਾ ਲੋਕਾਂ ਦੇ ਨਾਲ ਵੱਖ-ਵੱਖ ਚੀਜ਼ ਵਾਸਤੇ ਕਰਨਾ ਕੀਤਾ ਸੀ, ਉਹ ਪੂਰਾ ਨਹੀਂ ਹੋ ਸਕਿਆ। ਅੱਜ ਮੈਂ ਇਹ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ, ਇੱਕ ਵੱਡੀ ਜ਼ਿੰਮੇਵਾਰੀ ਕਾਂਗਰਸ ਪਾਰਟੀ ਦੇ ਸਾਹਮਣੇ ਹੈ, ਕਾਲਾ ਢਿੱਲੋਂ ਦੇ ਸਾਹਮਣੇ ਹੈ, ਔਰ ਮੈਂ ਵਿਸ਼ਵਾਸ ਨਾਲ ਇਸ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ, ਉਹਨੂੰ ਸਮਝਦੇ ਹੋਏ ਇਹ ਗੱਲ ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਕਾਲਾ ਢਿੱਲੋਂ ਹਰ ਇਸ ਇਲਾਕੇ ਦੀ ਆਵਾਜ਼ ਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਰੱਖਣ ਵਾਸਤੇ ਕਾਬਲ ਹੈ, ਕਿਉਂਕਿ ਇਸ ਨੂੰ ਮਿਹਨਤ ਕਰਨ ਵਾਸਤੇ ਕਦੇ ਡਰ ਨਹੀਂ ਲੱਗਦਾ ਔਰ ਉਸੇ ਉਮੀਦ ਨਾਲ ਲੋਕਾਂ ਨੇ ਵੱਡੀਆਂ ਵੋਟਾਂ ਤੇ ਉਰੇ ਜਿੱਤ ਹਾਸਲ ਕਰਾਈ ਹੈ। ਮੈਨੂੰ ਪਤਾ ਹੈ ਕਿ ਬਾਕੀ ਜਗ੍ਹਾ ਦੇ ਉੱਪਰ ਸਾਡੀ ਕਾਂਗਰਸ ਪਾਰਟੀ ਨਹੀਂ ਜਿੱਤ ਸਕੀ ਤੇ ਉੱਥੇ ਜੋ ਜੋ ਸਮੀਕਰਨ ਰਹੇ, ਉਹਦੇ ਬਾਰੇ ਮੈਂ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਜ਼ਰੂਰ ਸਮਝਦਾ ਕਿ ਜਿਹੜਾ ਬਰਨਾਲੇ ਤੇ ਸੰਗਰੂਰ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਮੀਡੀਆ ਵਾਲਿਆਂ ਨੇ ਕਿਸੇ ਨੇ ਪੁੱਛਿਆ ਕਿ ਜੇ ਤਾਂ ਉਹਨਾਂ ਦਾ ਜੜ ਹੁੰਦੀ ਸੀ ਆਮ ਆਦਮੀ ਪਾਰਟੀ ਦੀ ਜਾਂ ਰਾਜਧਾਨੀ ਹੁੰਦੀ ਸੀ ਆਮ ਆਦਮੀ ਪਾਰਟੀ ਦੀ, ਜਿੱਥੇ ਰਾਜਧਾਨੀਆਂ ਦੀ ਤੇ ਜੜ੍ਹਾਂ ਦੀ ਗੱਲ ਹੈ, ਇਹ ਲੋਕ ਲਾਉਂਦੇ ਆ।
ਉਹ ਹਿੱਲ ਨਾ ਅਮਨ।
ਤੇ ਜੇ ਅਸੀਂ ਲੋਕਾਂ ਦੇ ਵਿਸ਼ਵਾਸ ਦੇ ਨਾਲ ਵਿਸ਼ਵਾਸਘਾਤ ਕਰ ਦਿੰਦੇ ਹਾਂ, ਤਾਂ ਫਿਰ ਉਹੀ ਲੋਕ ਰਾਜਧਾਨੀਆਂ ਤੇ ਜੜ੍ਹਾਂ ਨੂੰ ਪੱਟਣ ਦੇ ਵਿੱਚ ਵੀ ਟਾਈਮ ਨਹੀਂ ਲਾਉਂਦੇ। ਤਾਂ ਮੈਂ ਸਮਝਦਾ ਕਿ ਅੱਜ ਚਾਹੇ 2024 ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਚੌਥੇ ਨੰਬਰ ਤੇ ਆਈ ਸੀ, 2022 ਦੀ ਜਦੋਂ ਲੋਕ ਸਭਾ ਦੀ ਜਿਮਨੀ ਚੋਣ ਆਈ, ਉਸ ਦੇ ਵਿੱਚ ਵੀ ਕਾਂਗਰਸ ਪਾਰਟੀ ਚੌਥੇ ਨੰਬਰ ਤੇ ਆਈ ਸੀ, ਪਰ ਲੇਕਿਨ ਅੱਜ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ, ਸਮੁੱਚੀ ਪਾਰਟੀ ਨੇ ਦੱਬ ਕੇ ਮਿਹਨਤ ਕੀਤੀ। ਅੱਜ ਜਿਹੜਾ ਸਾਡਾ 15,000 ਦਾ ਅੰਕੜਾ ਹੁੰਦਾ ਸੀ ਕਾਂਗਰਸ ਪਾਰਟੀ ਦਾ ਵੋਟਾਂ ਦਾ, ਅੱਜ ਉਹ ਅੰਦਾਜ਼ਨ 29,000 ਤੇ ਜਾ ਕੇ ਪਹੁੰਚਿਆ, ਜਿਹਦੇ ਨਾਲ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਆਪਣੀ ਗੱਲ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਕੱਲੇ ਕੱਲੇ ਵਰਕਰ ਦਾ ਔਰ ਕੱਲੇ ਕੱਲੇ ਸਾਡੇ ਲੀਡਰ ਦਾ, ਚਾਹੇ ਉਹ ਮੇਰੇ ਨਾਲ ਕੋ ਇੰਚਾਰਜ ਗੁਰਕੀਰਤ ਕੋਟਲੀ ਜੀ ਸੀ, ਚਾਹੇ ਮੇਰੇ ਨਾਲ ਹਰਦਿਆਲ ਸਿੰਘ ਕੰਬੋਜ ਜੀ ਸੀ, ਤੇ ਚਾਹੇ ਸਾਡੇ ਨਾਲ ਕੈਂਪੇਨ ਦੇ ਵਿੱਚ ਸਰਦਾਰ ਬਲਬੀਰ ਸਿੰਘ ਸਿੱਧੂ ਜੀ ਸੀਗੇ, ਤੇ ਜਾਂ ਸਾਡੇ ਸੀਐਲਪੀ ਦੇ ਲੀਡਰ ਪ੍ਰਤਾਪ ਬਾਜਵਾ ਜੀ, ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਤੇ ਸਾਬਕਾ ਮੁੱਖ ਮੰਤਰੀ ਸਾਡੇ ਬੀਬੀ ਰਾਜਿੰਦਰ ਕੌਰ ਭੱਠਲ ਜੀ, ਜਿਹੜੇ ਜਿਹੜੇ ਬੜੇ ਲੀਡਰ ਸਾਹਿਬਾਨਾਂ ਨੂੰ ਉਰੇ ਆ ਕੇ ਕੰਮ ਕਰਨ ਦਾ ਮੌਕਾ ਮਿਲਿਆ, ਉਹ ਤਾਂ ਹਾਜ਼ਰ ਹੋਏ ਹੀ। ਉਸ ਤੋਂ ਇਲਾਵਾ ਮਹਿਲਾ ਕਾਂਗਰਸ ਦੇ ਪ੍ਰਧਾਨ ਬੀਬੀ ਗੁਰਸ਼ਰਨ ਕੌਰ ਰੰਧਾਵਾ, ਸਾਡੇ ਜ਼ਿਲ੍ਹੇ ਦੇ ਮਹਿਲਾ ਦੇ ਪ੍ਰਧਾਨ, ਜ਼ਿਲ੍ਹੇ ਦੇ ਯੂਥ ਕਾਂਗਰਸ ਦੇ ਪ੍ਰਧਾਨ, ਐਨਐਸਯੂਆਈ ਦੇ ਪ੍ਰਧਾਨ ਤੇ ਸਾਡੇ ਸੇਵਾ ਦਲ ਦੇ ਆਗੂ ਸਾਹਿਬਾਨ ਔਰ ਕੱਲੇ ਕੱਲੇ ਪਿੰਡ ਦੇ ਵਿੱਚ ਕੰਮ ਕਰਨ ਵਾਲੇ ਪੰਚਾਇਤ ਮੈਂਬਰ, ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ, ਕਾਉਂਸਲਰ, ਸਾਬਕਾ ਕਾਉਂਸਲਰ, ਕਿਸੇ ਬੰਦੇ ਨੇ ਸਰਕਾਰ ਦਾ ਕੋਈ ਦਬਾਅ ਨਹੀਂ, ਮੰਨਿਆ ਔਰ ਹਰ ਬੰਦੇ ਨੇ ਬਿਨਾਂ ਡਰ ਤੋਂ, ਅੱਜ ਪੰਜਾਬ ਨੂੰ ਜ਼ਰੂਰਤ ਸੀ ਕਾਂਗਰਸ ਪਾਰਟੀ ਨੂੰ ਜਿਤਾਉਣ ਦੀ, ਇਸ ਕਰਕੇ ਬਰਨਾਲਾ ਦੀ ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਜਿੱਤੀ। ਔਰ ਇਹਦੇ ਨਾਲ ਤੁਸੀਂ ਦੇਖੋਗੇ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਬਰਨਾਲਾ ਤੇ ਸੰਗਰੂਰ ਮਾਲਵੇ ਦਾ ਹਿੱਸਾ ਹੈ, ਇਹ ਦੋ ਤਿਹਾਈ ਮਾਲਵਾ ਇਲਾਕਾ ਹੈ। ਅੱਜ ਆਉਣ ਵਾਲੀ 2027 ਦਾ ਚੋਣ ਦਾ ਮੁੜ ਬਰਨਾਲੇ ਦੇ ਲੋਕਾਂ ਨੇ ਬੰਨ੍ਹਿਆ ਹੈ ਔਰ ਵੱਡੀ ਗਿਣਤੀ ਨਾਲ ਅਸੀਂ ਸਾਰੇ ਮਿਹਨਤ ਕਰਾਂਗੇ। ਚੰਗੇ ਤੇ ਕਾਬਲ ਉਮੀਦਵਾਰ ਕਾਂਗਰਸ ਪਾਰਟੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਉਰੇ ਆ ਕੇ ਮਿਹਨਤ ਕਰਨਗੇ ਔਰ ਤੁਸੀਂ ਦੇਖੋਗੇ ਕਿ ਵੱਡੀ ਜਿੱਤ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਹਾਸਲ ਕਰੂਗੀ ਔਰ 2027 'ਚ ਸਰਕਾਰ ਬਣਾਊਗੀ। ਮੈਂ ਇੰਨੀਆਂ ਬੇਨਤੀਆਂ ਕਰਦਾ, ਬਹੁਤ ਬਹੁਤ ਧੰਨਵਾਦ।